ਇੱਕ ਚੀਜ਼ ਦਾ ਫਾਇਦਾ ਹੋ ਗਿਆ, ਰੱਬ ਜੋ ਕਰਦਾ ਵਧੀਆ ਹੀ ਕਰਦਾ। ਇਸ ਇਲੈਕਸ਼ਨ ਕਰਕੇ ਮੇਰੇ ਕੋਲ ਇੱਕ ਆਈਡੀਆ ਸੀ ਦਿਮਾਗ 'ਚ, ਉਹ ਇੰਪਲੀਮੈਂਟ ਹੋ ਗਿਆ ਕਿ ਮੈਂ ਹੁਣ ਹਫ਼ਤੇ 'ਚੋਂ 2 ਤੋਂ 3 ਦਿਨ ਜਲੰਧਰ ਰਿਹਾ ਕਰੂੰਗਾ। ਆ ਮਾਝੇ ਤੇ ਦੁਆਬੇ ਨੂੰ, ਉਹ ਪਠਾਨਕੋਟ ਤੋਂ ਲੈ ਕੇ ਸੁਜਾਨਪੁਰ, ਭੋਆ, ਹੁਸ਼ਿਆਰਪੁਰ, ਦਸੂਹਾ, ਟਾਂਡਾ, ਅਜਨਾਲਾ, ਗੁਰਦਾਸਪੁਰ, ਬਟਾਲਾ, ਇਧਰੋਂ ਪੱਟੀ, ਖਡੂਰ ਸਾਹਿਬ, ਇਧਰੋਂ ਨਕੋਦਰ, ਫਿਲੌਰ, ਬਿਲਗਾ, ਇਧਰੋਂ ਗੁਰਾਇਆ, ਨਵਾਂ ਸ਼ਹਿਰ, ਬੰਗਾ, ਇਸ ਇਲਾਕੇ ਦੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਇੱਥੇ ਸਰਕਾਰ ਬੈਠੂਗੀ ਤੁਹਾਡੇ ਕੋਲ। 200 ਤੋਂ 300 ਕਿਲੋਮੀਟਰ ਦਾ ਸਫ਼ਰ ਘਟੂਗਾ, ਪੈਸੇ ਬਚਣਗੇ, ਦਿਹਾੜੀ ਬਚੂਗੀ।
ਅਸੀਂ ਤਾਂ ਆਪ ਸੋਚ ਰਹੇ ਸੀ, ਬਹੁਤ ਵਧੀਆ ਗੱਲ ਆ ਸਾਡੇ ਲਈ, ਖਾਸ ਕਰ ਜਲੰਧਰ ਲਈ। ਉਹ ਜਿੰਨੇ ਸਾਡੇ ਨਾਲ ਹੁਸ਼ਿਆਰਪੁਰ ਹੋ ਗਿਆ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੇ ਕਪੂਰਥਲਾ, ਇੱਥੇ ਆ ਕੇ ਸੀਐਮ ਸਾਹਿਬ ਨੂੰ ਮਿਲ ਸਕਦੇ ਆ, ਚੰਡੀਗੜ੍ਹ ਨਹੀਂ ਜਾ ਸਕਦੇ। ਔਰ ਅਫਸਰਾਂ ਤੇ ਇੱਕ ਕਿਸਮ ਨਾਲ ਕਹਿ ਲਓ ਵੀ ਪੰਜਾਬੀ 'ਚ ਕਹਿੰਦੇ ਦਬਾਅ ਰਹੇਗਾ, ਕੰਮ ਕਰਨਗੇ। ਪਬਲਿਕ ਨੂੰ ਕੀ ਚਾਹੀਦਾ ਔਰ ਸਾਨੂੰ ਕੀ ਚਾਹੀਦਾ? ਕੰਮ ਹੋਵੇ, ਪਬਲਿਕ ਖੁਸ਼ ਹੋਵੇ, ਅਸੀਂ ਖੁਸ਼ ਹਾਂ।
ਅਸੀਂ ਇੰਨੀ ਦੇਰ ਤੋਂ ਅੱਗੇ ਸਰਕਾਰਾਂ ਬਣਾਉਂਦੇ ਆ ਰਹੇ ਸੀ, ਪਰ ਅਸੀਂ ਕਦੀ ਐਮਐਲਏ ਸਾਹਿਬ ਨੂੰ ਨਹੀਂ ਸੀ ਮਿਲੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਅਸੀਂ ਸੀਐਮ ਨੂੰ ਵੀ ਖੁਦ ਕੋਲ ਖੜ ਕੇ ਮਿਲ ਕੇ ਆਪਣੀ ਗੱਲਬਾਤ ਰੱਖ ਕੇ ਉਹਨਾਂ ਦੇ ਅੱਗੇ, ਤੇ ਉਹਨਾਂ ਨੇ ਹੀ ਸਾਨੂੰ ਵਿਸ਼ਵਾਸ ਦਿਵਾਇਆ ਹੋਇਆ।
ਜੋ ਮਾਨ ਸਰਕਾਰ ਕਰ ਰਹੀ ਆ, ਅਸੀਂ ਵੀ ਇੰਨੀ ਉਮਰ ਹੋ ਗਈ ਆ ਵੀ ਅੱਜ ਤੱਕ ਕਦੀ ਵੀ ਕਿਸੇ ਸੀਐਮ ਨੂੰ ਐਦਾਂ ਮਿਲਦੇ ਹੋਏ ਨਹੀਂ ਦੇਖਿਆ ਹੈਗਾ। ਔਰ ਜੋ ਉਹਨਾਂ ਦਾ ਉਪਰਾਲਾ ਹੈਗਾ ਆ ਇਹ ਕਿ ਜਨਤਾ ਦਰਬਾਰ ਲਾ ਕੇ ਡਾਇਰੈਕਟ ਜਨਤਾ ਦੀ, ਆਮ ਲੋਕਾਂ ਦੀ ਗੱਲ ਸੁਣਦੇ ਆ ਔਰ ਉਹਨਾਂ ਦਾ ਔਨ the spot ਉਹਨਾਂ ਦਾ ਜਿਹੜਾ ਹੈਗਾ ਮਸਲੇ ਹੱਲ ਹੋ ਰਹੇ ਆ ਜੀ।